ਹਾਂਜੀ, ਸਤਿ ਸ਼੍ਰੀ ਅਕਾਲ ਬੇਟਾ। ਹੋਰ ਬੇਟਾ ਠੀਕ ਹੋ? God bless you. ਅਸੀਂ ਤੇਰੀ ਹੈਲਪ ਲਈ ਆਏ ਹਾਂ ਬੇਟਾ ਇੱਥੇ। ਐਕਚੁਅਲੀ ਤੁਸੀਂ ਚਾਹੁੰਦੇ ਹੋ ਤੁਹਾਡੀ ਹੈਲਪ ਹੋਵੇ? ਸਾਡੇ ਨਾਲ ਮੇਰੀ ਬੇਟੀ ਹੈ, ਡਾਟਰ ਸੀ ਮੇਰੀ ਭਵਨਜੋਤ ਕੌਰ, ਇਹ ਮੇਰੇ ਸਿਸਟਰ ਨੇ ਸਤਵੀਰ ਕੌਰ, ਤੇ ਸਾਡੇ ਨਾਲ ਪ੍ਰਿੰਸੀਪਲ ਮੈਡਮ ਨੇ ਇੱਥੇ, ਮੈਡਮ ਪਾਸੀ। ਤੇ ਅਸੀਂ ਬੇਟਾ ਤੇਰੀ ਹੈਲਪ ਲਈ ਆਏ ਹਾਂ। ਜਦੋਂ ਸਾਨੂੰ ਪਤਾ ਲੱਗਿਆ, ਕੱਲ ਵੀਡੀਓ 'ਚ ਤੂੰ ਕਿਹਾ ਸੀ ਨਾ ਹੈਲਪ ਲਈ, ਤੇ ਮੈਂ ਤੁਹਾਡਾ ਦੇਖ ਸਕਦਾ ਜ਼ਖਮ? ਇੰਨੀ ਟਰਬਲ ਦੇ ਵਿੱਚ ਤੂੰ ਇਕੱਲੀ ਘੁੰਮ ਰਹੀ ਹੈ ਪੁੱਤ, ਮੰਨ ਲਓ ਕੋਈ ਰਿਲੇਟਿਵਸ ਕੋਈ
ਕੋਈ ਹੈ ਨਹੀਂ, ਮੰਮਾ ਤੇ ਮੈਂ ਹੈ।
ਖੜੇ ਆ ਯੂਨੀਵਰਸਿਟੀ ਦੇ ਵਿੱਚ ਸਟੂਡੈਂਟ ਸੈਂਟਰ ਤੇ।
ਉਸ ਤਰ੍ਹਾਂ ਜਦੋਂ ਅਸੀਂ ਇਹਨੇ ਬਾਂਹ ਦਿਖਾਈ ਭਾਜੀ।
ਕੋਈ ਨਾ ਪੁੱਤ, ਪੀਸ ਕਰਤਾ ਅਲੱਗ ਚੁੰਨੀ ਦਾ, ਕੋਈ ਨਾ ਬੇਟਾ।
ਕੋਈ ਨਹੀਂ, ਕੋਈ ਗੱਲ, ਪੀਸ ਹੀ ਹੈ ਬੇਟਾ, ਪੀਸ।
ਦੇਖੋ, ਅਸੀਂ ਬਹੁਤ ਸਾਰੇ ਸੜਕਾਂ ਤੋਂ, ਰੋਡ ਸਾਈਡ ਤੋਂ ਉਹਨਾਂ ਲੋਕਾਂ ਨੂੰ ਲੈ ਕੇ ਜਾਂਦੇ ਹਾਂ ਜਿਨ੍ਹਾਂ ਦੇ ਕੋਲੇ ਕੋਈ ਸਹਾਰਾ ਨਹੀਂ, ਜਿਨ੍ਹਾਂ ਦੇ ਕੋਲੇ ਕਮਿਊਨੀਕੇਸ਼ਨ ਵੀ ਨਹੀਂ ਹੈਗਾ ਕਿਸੇ ਦੇ ਨਾਲ, ਉਹਨਾਂ ਦੇ ਲਿੰਕ ਹੀ ਨਹੀਂ ਹੈਗੇ, ਉਹਨਾਂ ਕੋਲੇ ਮੰਨ ਲੈ ਉਹਨਾਂ ਕੋਲੇ ਕੋਈ ਸੋਰਸ ਵੀ ਨਹੀਂ ਹੈਗਾ। ਪਰ ਇੱਕ ਪੜ੍ਹੀ ਲਿਖੀ ਕੁੜੀ ਹੈ ਪੁੱਤ। ਕਿੱਥੇ ਪੜ੍ਹੀ ਯੂਨੀਵਰਸਿਟੀ ਜੀ?
ਹਾਂਜੀ ਭਾਜੀ, ECG 42 ਤੋਂ ਮੈਂ ਗ੍ਰੈਜੂਏਸ਼ਨ ਕੀਤੀ ਹੈ, ਐਮਏ ਪੰਜਾਬ ਯੂਨੀਵਰਸਿਟੀ ਤੋਂ ਕੀਤੀ ਹੈ।
ਕਿੰਨਾ ਪੜ੍ਹੀ ਹੈ ਤੂੰ? ਐਮਏ ਪੰਜਾਬ ਯੂਨੀਵਰਸਿਟੀ ਤੋਂ ਕੀਤੀ ਹੈ ਬੇਟਾ।
ਹਾਂਜੀ।
ਹੋਰ ਤੁਸੀਂ ਕੀ ਗੇਮਸ ਦੇ ਵਿੱਚ ਵੀ ਸੀ?
ਬਾਕਸਿੰਗ ਖੇਡੀ ਹੈ ਮੈਂ, ਪੰਜਾਬੀ ਯੂਨੀਵਰਸਿਟੀ ਨੂੰ ਰਿਪਰੈਜ਼ੈਂਟ ਕੀਤਾ ਨੈਸ਼ਨਲ ਲੈਵਲ ਤੇ।
ਨੈਸ਼ਨਲ ਲੈਵਲ ਤੇ?
ਹਾਂਜੀ, ਸਕੂਲ ਲੈਵਲ ਤੇ ਵੀ ਰਿਪਰੈਜ਼ੈਂਟ ਕੀਤਾ ਹੈ, ਵੇਟ ਲਿਫਟਿੰਗ ਕੀਤੀ ਹੈ, ਟਾਈਕਾਂਡੋ 'ਚ ਪਾਰਟੀਸਪੇਟ ਕੀਤਾ ਯੂਨੀਵਰਸਿਟੀ 'ਚ ਹੀ।
ਤੇ ਬੇਟਾ ਇੱਥੇ ਕੀ ਹੋ ਗਿਆ ਸੀਗਾ ਹੱਥ ਦੇ ਉੱਪਰ?
ਇਹ ਤੇ ਕੀ ਦਾ ਚਲਕਾ ਪਿਆ ਸੀ, ਜਿੱਦਾਂ ਫੁੱਲਾ ਜਿਹਾ ਨਹੀਂ ਹੋ ਜਾਂਦਾ, ਉਹ ਸੇਫਟੀ ਪਿੰਨ ਨਾਲ ਫੋੜਤਾ।
ਹਾਂ।
ਨਾਰਮਲੀ ਪੱਟੀਆਂ ਕਰਾਉਂਦੀ ਰਹੀ, ਪਤਾ ਨਹੀਂ ਸੀ ਕਿ ਜ਼ਖਮ ਵੱਧਦਾ ਰਹੂਗਾ, ਵੱਧਦਾ ਰਹੂਗਾ। ਉਹ ਮਾਸ ਨਿਕਲਦਾ ਰਿਹਾ, ਪਤਾ ਲੱਗਿਆ ਨਹੀਂ ਸਟਾਰਟਿੰਗ 'ਚ, ਫਿਰ ਗਲਦਾ ਹੀ ਗਿਆ, ਪੈਸੇ ਸੀਗੇ ਨਹੀਂ। ਨਹੀਂ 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 ਭਾਜੀ, ਨਹੀਂ ਨਹੀਂ, ਤੁਸੀਂ ਟੈਸਟ ਕਰਾ ਲਓ, ਜੋ ਮਰਜ਼ੀ ਕਰਾ ਲਓ।
ਪੁੱਤ, ਤੂੰ ਕਿਸੇ ਚੀਜ਼ ਦੀ ਐਡਿਕਟ ਤਾਂ ਨਹੀਂ ਹੈਗੀ? ਸੱਚ ਦੱਸਣਾ ਬੇਟਾ। ਦੇਖੋ, ਅਸੀਂ ਤੇਰੇ ਐਜ ਹਾਂ ਨਹੀਂ ਕਰਾਉਣਾ ਨਹੀਂ, ਤੇਰੇ ਕਿਹਾ ਹੋਏ ਸਾਡੇ ਲਈ ਬਹੁਤ ਜ਼ਰੂਰੀ ਆ।
ਹਾਂਜੀ, you can.
ਤੂੰ ਜੋ ਦੱਸੇਂਗੀ ਸਾਨੂੰ ਬਲੀਵ ਆ।
ਹਾਂਜੀ ਭਾਜੀ।
ਕੋਈ ਨਸ਼ਾ ਨਹੀਂ ਕਰਦਾ, ਠੀਕ ਆ?
ਨਹੀਂ ਨਹੀਂ ਭਾਜੀ, ਕੋਈ।
ਠੀਕ ਆ। ਪਰ ਕਿਉਂਕਿ ਪੁੱਤ ਇਦਾਂ ਦੀ ਹਾਲਤ ਨੂੰ ਦੇਖ ਕੇ ਅੱਜ ਕੱਲ ਦੇ ਸਮੇਂ ਦੇ ਵਿੱਚ ਕੋਈ ਵੀ ਬੰਦਾ ਨਾ, ਦੇਖੋ ਇਹ ਸਾਡਾ ਕੁਐਸਚਨ ਕਰਨਾ ਸੌਰੀ, ਪਰ ਅਸੀਂ ਸਿਰਫ ਇਸ ਕਰਕੇ ਕੀਤਾ ਵੀ ਸਾਨੂੰ ਪਤਾ ਲੱਗ ਜਾਵੇ, ਹਨਾ।
ਹਾਂਜੀ ਹਾਂਜੀ ਹਾਂਜੀ। ਨਹੀਂ ਭਾਜੀ, ਕਿਸੇ
ਫਿਰ ਪੁੱਤ ਜਿਵੇਂ ਆਹ ਹਾਲਾਤ ਇਦਾਂ ਦੇ ਬਣ ਗਏ, ਪੀਜੀਆਈ ਦੇ ਤੂੰ ਬਿਲਕੁਲ ਨੇੜੇ ਰਹਿੰਦੀ ਆ, ਤੂੰ ਪੀਜੀਆਈ ਨਹੀਂ ਗਈ?
ਪੀਜੀਆਈ ਗਈ ਭਾਜੀ ਮੈਂ, ਪਰ ਪੀਜੀਆਈ ਤੋਂ ਮੈਂ ਦੱਸੀ ਗੱਲ ਕਿ ਪੀਜੀਆਈ 'ਚ ਮੇਰੇ ਭਰਾ ਵੀ ਐਕਸਪਾਇਰ ਹੋਇਆ ਸੀਗਾ, ਉਹਨਾਂ ਨੇ ਉਹਦੀ ਰੀੜ੍ਹ ਦੀ ਹੱਡੀ ਤੋਂ ਨਾ ਲਿਆ ਸੀ, ਉਸ ਤੋਂ ਬਾਅਦ ਉਹ ਹੋਸ਼ 'ਚ ਨਹੀਂ ਆਇਆ।
ਹੂੰ ਹੂੰ ਪਾਣੀ ਲੈ
ਮੰਮੀ ਕਈ ਵਾਰੀ ਕਹਿੰਦੀ ਹੈ ਕਿ ਤੈਨੂੰ ਬੇਹੋਸ਼ ਕਰਕੇ ਐਂਬੂਲੈਂਸ ਬੁਲਾ ਕੇ ਲੈ ਕੇ ਜਾਵਾਂਗੇ, ਕਿ ਨਹੀਂ ਜਾਂਦੀ ਜਦ ਬੁਲਾਉਂਦੇ ਆ ਕਦੇ ਕਦਾਰ, ਕਿਉਂਕਿ ਮੈਂ ਸਿਪਜੋਕਸ ਦੀ ਦਵਾਈਆਂ ਲੈ ਲੈਂਦੀ ਹਾਂ ਜਾਂ MSSP 100 ਜਿਹੜੀ ਦਰਦ ਦੀ ਹੁੰਦੀ ਹੈ, ਉਹ ਖਾ ਕੇ ਆਪਣਾ ਦਰਦ ਇੱਦਾਂ ਸਹਿ ਲੈਂਦੀ ਹਾਂ,
ਹੂੰ ਹੂੰ ਹੂੰ। ਵਾਹਿਗੁਰੂ।
ਕਿਉਂਕਿ ਭਰਾ ਦੀ ਵੀ ਡੈਥ ਹੋਈ ਸੀ ਉੱਥੇ ਮੈਨੂੰ ਤਾਂ।
ਇੱਕ ਤੁਹਾਡਾ ਵੱਡਾ ਬ੍ਰਦਰ ਸੀ ਜਾਂ ਛੋਟਾ ਸੀ?
19 ਸਾਲ ਦਾ ਸੀਗਾ, ਮੈਥੋਂ ਉਦੋਂ ਛੋਟਾ ਸੀ।
ਠੀਕ ਹੈ ਬੇਟਾ, ਉਹਨਾਂ ਦੀ ਕਿਵੇਂ ਡੈਥ ਹੋ ਗਈ ਸੀ? ਬਿਮਾਰ ਹੋ ਗਏ?
ਉਹਦੇ ਦਿਮਾਗ 'ਚ ਬੁਖਾਰ ਚੜ੍ਹ ਗਿਆ ਸੀ, ਪਰ ਕਹਿੰਦੇ ਡਾਕਟਰਾਂ ਨੇ ਵੀ ਲਾਪਰਵਾਹੀ ਕੀਤੀ ਉਸ ਟਾਈਮ 'ਤੇ, ਕਿਉਂਕਿ ਮੈਂ ਨਾਲ ਸੀਗੀ, ਮੈਂ ਬੁਲਾਉਣ ਵੀ ਗਈ ਕਈ ਵਾਰੀ ਜਦੋਂ ਲਾਸਟ ਟਾਈਮ 'ਤੇ ਸਾਹ ਲੈ ਰਿਹਾ ਸੀ।
ਓਕੇ। ਹੂੰ ਹੂੰ।
ਬੇਸਿਕਲੀ ਤੁਸੀਂ ਕਿੱਥੋਂ ਹੋ ਬੇਟਾ? ਬਿਲੋਂਗ ਕਿੱਥੋਂ ਕਰਦੇ?
ਚੰਡੀਗੜ੍ਹ ਤੋਂ।
ਲੋਕਲ ਤੋਂ ਬਿਲੋਂਗ ਕਰਦੇ ਹੋ। ਪਾਪਾ ਕੀ ਕੰਮ ਕਰਦੇ ਸੀ?
ਪਾਪਾ ਮੇਰੇ LIC agent ਸੀਗੇ।
ਓਕੇ, ਉਹ ਕਦੋਂ ਉਹਨਾਂ ਦੀ ਡੈਥ ਹੋਈ?
ਉਹਨਾਂ ਦੀ ਡੈਥ ਹੋਈ ਹੈ 2015 ਚ।
ਉਸ ਤੋਂ ਪਹਿਲਾਂ ਸਾਰਾ ਕੁਝ ਸਹੀ ਚੱਲ ਰਿਹਾ ਸੀ ਘਰ ਦੇ ਵਿੱਚ?
ਸਹੀ ਚੱਲ ਰਿਹਾ ਸੀ।
ਬ੍ਰਦਰ ਵੀ ਉਸ ਤੋਂ ਬਾਅਦ ਹੀ ਗਏ ਨੇ?
ਉਸ ਤੋਂ ਪਹਿਲਾਂ ਬ੍ਰਦਰ ਗਏ, ਫਿਰ 2014 ਚ ਬ੍ਰਦਰ ਦੀ ਡੈਥ ਹੋਈ, ਫਿਰ ਪਾਪਾ ਦੀ ਹੋਈ।
ਪਾਪਾ ਦੀ ਡੈਥ ਹੋਈ। ਸਾਰੇ ਵੀਰੇ ਤੁਸੀਂ ਸਟੂਡੈਂਟ ਖੜੇ ਹੋ ਨਾ ਆਸ-ਪਾਸ, ਤੁਸੀਂ ਵੀ ਦੇਖੋ ਅੱਗੇ ਜਾ ਕੇ ਤੁਹਾਡੇ ਵੀ ਹੱਥ ਦੇ ਵਿੱਚ ਬਾਗਡੋਰ ਆਉਣੀ ਆ ਹਨਾ ਸਮਾਜ ਦੀ। ਤੁਸੀਂ ਕਿਸੇ ਨੇ ਬਿਜ਼ਨਸ ਕਰਨਾ, ਕਿਸੇ ਨੇ ਜੌਬ ਕਰਨੀ ਆ। ਐਕਚੁਅਲ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਕਿਉਂ ਬਣ ਰਹੇ ਆ? ਦੇਖੋ, ਇੱਕ ਗਰੀਬ ਬੰਦਾ ਜਿਹੜਾ ਪੜ੍ਹਿਆ ਲਿਖਿਆ ਨਹੀਂ ਹੈਗਾ, ਜਿਹਦੇ ਕੋਲੇ ਸੋਰਸ ਹੀ ਨਹੀਂ ਕੋਈ, ਉਹ ਬੰਦਾ ਤਾਂ ਆਪਾਂ ਦੇਖਦੇ ਆਂ ਵੀ ਸੜਕਾਂ ਤੇ ਪਏ ਨੇ, ਪਤਾ ਨਹੀਂ ਲੱਗਦਾ, ਬਲਾਈਂਡ ਹੋ ਗਿਆ ਕੋਈ, ਅਪਾਹਜ ਆ ਹਨਾ। ਪਰ ਦੇਖੋ, ਇਹ ਯੰਗ ਕੁੜੀ ਆ, ਪੜ੍ਹੀ ਲਿਖੀ ਕੁੜੀ ਆ, ਇਹਦੇ ਘਰ 'ਚ ਟਰਬਲ ਆਇਆ, ਮਤਲਬ ਇਹ ਆਪਣੇ ਆਪ ਨੂੰ ਸਰਵਾਈਵ ਨਹੀਂ ਕਰ ਪਾਈ, ਇਹ ਕਿਸੇ ਤੋਂ ਹੈਲਪ ਵੀ ਨਹੀਂ ਲੈ ਪਾਈ, ਇਹਨੂੰ ਕਿਸੇ ਨੇ ਹੈਲਪ ਵੀ ਨਹੀਂ ਕੀਤੀ। ਕਿਉਂ? ਇਹ ਬੜਾ ਵੱਡਾ ਸਵਾਲ ਆ ਛੋਟੇ ਵੀਰ। ਅੱਜ ਭੈਣਾਂ ਮੇਰੀਆਂ ਵੀ ਖੜੀਆਂ ਇੱਥੇ ਬਈ ਮਤਲਬ ਐਦਾਂ ਦੀ ਸੁਸਾਇਟੀ 'ਚ ਰਹਿ ਕੇ ਵੀ ਬੰਦਾ ਅੱਜ ਲੱਖਾਂ 'ਚ ਰਹਿ ਕੇ ਵੀ ਇਕੱਲਾ, ਲੋਕ ਬਹੁਤ ਨੇ ਆਸ-ਪਾਸ, ਪਰ ਫਿਰ ਵੀ ਉਹ ਇਕੱਲਾ ਵਾ। ਤੇ ਇਹ ਚੀਜ਼ ਨੂੰ ਬਦਲਣ ਦੇ ਲਈ ਕੁਛ ਕਰਨ ਦੀ ਲੋੜ ਨਹੀਂ, ਨਾ ਸਮਾਜ ਨੇ, ਨਾ ਸੁਸਾਇਟੀ ਨੇ ਮਤਲਬ ਕੁਛ ਬਦਲਣਾ, ਨਾ ਸਰਕਾਰ ਨੇ, ਆਪਣੇ ਆਪ ਨੂੰ ਸਾਨੂੰ ਬਦਲਣਾ ਪੈਣਾ ਬਾਈ ਜੀ। ਸਾਡੇ ਦਾਦੇ ਪੜਦਾਦੇ ਸੀਗੇ, ਜਿੱਦਾਂ ਵੱਡੇ ਸੀ ਸਾਡੇ ਬਜ਼ੁਰਗ ਸੀ, ਉਹ ਮਤਲਬ ਬੰਦੇ ਦੀ ਚਿਹਰੇ ਨੂੰ ਦੇਖ ਕੇ ਭਾਂਪ ਲੈਂਦੇ ਸੀ ਵੀ ਯਾਰ ਇਹ ਤਕਲੀਫ ਚ ਆ ਕਿਤੇ 'ਚ। ਉਹ ਰੋਡ ਤੇ ਜਾਂਦੇ, ਕਿਉਂਕਿ ਉਦੋਂ ਸਾਰਿਆਂ ਦਾ ਕਨੈਕਸ਼ਨ ਇੱਕ ਦੂਸਰੇ ਨਾਲ ਸੀਗਾ। ਹੁਣ ਤਾਂ ਸਾਡਾ ਕਨੈਕਸ਼ਨ ਹੀ ਖਤਮ ਹੋ ਗਿਆ ਨਾ, ਅਸੀਂ ਫੋਨਾਂ ਦੇ ਵਿੱਚ ਇੰਨਾ ਬਿਜ਼ੀ ਹੋ ਗਏ ਆ। ਹੁੰਦੇ ਅਸੀਂ ਇੱਥੇ ਆ, USA 'ਚ ਲਾਈਵ ਗੱਲ ਹੋ ਰਹੀ ਹੁੰਦੀ ਹੈ, ਵੀਡੀਓ ਕਾਲ ਚੱਲਦੀ ਹੁੰਦੀ ਆ, ਮਤਲਬ ਅਸੀਂ ਇੱਥੇ ਹੁੰਦੇ ਹੋਏ ਵੀ USA ਬੈਠੇ ਹੁੰਦੇ ਆ। ਪਰ ਇਸ ਤਰ੍ਹਾਂ ਹੀ ਸਾਡਾ ਡਿਸਟੈਂਸ ਜ਼ਮੀਨ ਨਾਲੋਂ, ਆਸ-ਪਾਸ ਨਾਲੋਂ ਟੁੱਟਦਾ ਜਾ ਰਿਹਾ ਤੇ ਉਹਦੇ ਕਰਕੇ ਇਸ ਤਰ੍ਹਾਂ ਦੇ ਲੋਕ ਸਫਰ ਕਰ ਰਹੇ ਨੇ। ਅਸੀਂ ਲੁਧਿਆਣੇ ਤੋਂ ਚੱਲ ਕੇ ਆਏ ਆ, ਅਸੀਂ ਕੋਈ ਬਹੁਤ ਮਤਲਬ ਕੋਈ ਬਹੁਤ ਸਮਾਜ ਸੇਵੀ ਨਹੀਂ, ਨਾ ਸਾਡੀ ਔਕਾਤ ਸੀ ਇੰਨੀ, ਨਾ ਅਸੀਂ ਕੋਈ ਸੇਵਾ ਕਰਨ ਵਾਲੇ ਸੀ, ਪਰ ਸਮੇਂ ਨੇ, ਹਾਲਾਤਾਂ ਨੇ ਸਾਨੂੰ, ਸਾਡੇ ਵਰਗੇ ਘਟੀਆ ਬੰਦਿਆਂ ਨੂੰ, ਸਾਡੇ ਵਰਗੇ ਚੋਰ ਲੁਟੇਰਿਆਂ ਨੂੰ ਵੀ ਸਮਾਜ ਸੇਵੀ ਬਣਾਤਾ ਅੱਜ ਦੇ ਸਮੇਂ 'ਚ ਬਈ। ਕਾਰਨ ਕੀ ਹੋਇਆ? ਕਾਰਨ ਹੋਇਆ ਆਪਣੀ ਸਾਰਿਆਂ ਦੀ ਲਾਪਰਵਾਹੀ ਨਾਲ ਸਾਡੇ ਵਰਗਾ ਬੰਦਾ ਸਮਾਜ ਸੇਵੀ ਬਣ ਗਿਆ, ਨਹੀਂ ਕਿ ਅੱਗੇ ਹਰੇਕ ਬੰਦਾ ਹੀ ਸਮਾਜ ਸੇਵੀ ਸੀ ਬਾਈ। ਅੱਜ ਤਾਂ ਮੈਂ 10ਵੀਂ ਪੜ੍ਹਿਆ ਹੋਇਆ ਬਾਈ, ਮੈਂ ਕਾਲਜ ਵੀ ਨਹੀਂ ਗਿਆ ਕਿਤੇ। ਮੈਂ ਸਟੂਡੈਂਟ ਸੈਂਟਰ ਤੇ ਖੜ ਕੇ ਤੁਹਾਡੇ ਵਰਗੇ ਬੰਦਿਆਂ ਨੂੰ ਬੋਲ ਰਿਹਾ, ਇਸ ਤੋਂ ਮਾੜੀ ਗੱਲ ਹੋਰ ਕੀ ਹੋ ਬਾਈ? ਤੁਸੀਂ ਸਾਰੇ ਗ੍ਰੈਜੂਏਸ਼ਨ ਹੋਲਡਰ ਹੋ, ਸਾਰੇ ਪੜ੍ਹੇ ਲਿਖੇ ਹੋ, ਮਤਲਬ ਅੱਜ ਸਾਡਾ ਸਮਾਜ ਕਿੱਧਰ ਨੂੰ ਜਾ ਰਿਹਾ? ਬਾਸੀ ਮੈਡਮ ਨੇ ਸਾਨੂੰ ਕਾਲ ਕੀਤੀ, ਇਹਨਾਂ ਦੇ ਅੱਗੇ ਲਿੰਕ ਦੇ ਵਿੱਚੋਂ ਇੱਕ ਮੰਨ ਲਓ ਇਹਨਾਂ ਨੂੰ ਵੀਡੀਓ ਆਈ ਸੀ। ਤੁਹਾਨੂੰ ਕਿਹਨੇ ਕੀਤਾ ਸੀ ਜੀ ਇਹ ਵੀਡੀਓ ਸ਼ੇਅਰ?
ਡਿਪਾਰਟਮੈਂਟ ਦੇ ਇਹਨਾਂ ਦੇ ਆ ਚੇਅਰਪਰਸਨ ਮੈਡਮ ਖੜੇ ਨੇ, ਇਹਨਾਂ ਨਾਲ ਮੇਰੀ ਗੱਲ ਹੋਈ ਸੀ।
ਓਕੇ, ਸਤਿ ਸ਼੍ਰੀ ਅਕਾਲ ਭੈਣ ਜੀ। ਸਤਿ ਸ਼੍ਰੀ ਅਕਾਲ, ਸੌਰੀ, ਸਤਿ ਸ਼੍ਰੀ ਅਕਾਲ ਵੀਰ ਜੀ। ਅੱਛਾ, ਇਹਨਾਂ ਵੱਲੋਂ ਭੇਜੀ ਗਈ ਵੀਡੀਓ।
ਹਾਂਜੀ, ਮੈਡਮ ਨੇ ਮੈਨੂੰ ਫੋਨ ਕਰਕੇ ਦੱਸਿਆ ਸੀ ਕਿ ਸਾਡੇ ਸਟੂਡੈਂਟਸ ਨੂੰ ਇਹ ਬੱਚੀ ਮਿਲੀ ਸੀ, ਉਹਨਾਂ ਨੇ ਵੀਡੀਓ ਬਣਾਈ, ਇਹਨਾਂ ਨਾਲ ਮੇਰਾ ਕੰਟੈਕਟ ਹੋਇਆ, ਫਿਰ ਬੱਚਿਆਂ ਨਾਲ ਕੰਟੈਕਟ ਹੋਇਆ।
ਉਹਨਾਂ ਦੇ ਹਾਲਾਤਾਂ ਦੇ ਵਿੱਚ ਜਾ ਰਹੀਆਂ, ਸਾਡੇ ਬੱਚੇ ਇੰਨੇ ਨੇ ਅਚੀਵਮੈਂਟਸ ਕਰਨ ਤੋਂ ਬਾਅਦ ਵੀ ਇਸ ਤਰ੍ਹਾਂ ਦੇ ਹਾਲਾਤ ਜਾ ਰਹੇ ਨੇ। ਲੱਗਿਆ ਨਹੀਂ ਪੁੱਤ ਫੋਨ?
ਸਵਿਚ ਆਫ।
ਆਪਾਂ ਘਰ ਚੱਲੀਏ ਫਿਰ। ਦੇਖ ਬੇਟਾ, ਅਸੀਂ ਚਾਹੁੰਦੇ ਹਾਂ ਜਾਂਦੇ ਹੋਏ ਆਪਾਂ ਮੰਮਾ ਦੀ ਇਜਾਜ਼ਤ ਲੈ ਕੇ ਚੱਲੀਏ, ਹੈ ਨਾ? ਆਪਾਂ ਇੱਥੋਂ ਚੱਲਦੇ ਹਾਂ ਤਾਂ ਆਪਣੇ ਨਾਲ ਕੁਝ ਸਟੂਡੈਂਟਸ ਵੀ ਜਾਣਗੇ, ਟੀਚਰ ਸਾਹਿਬਾਨ ਵੀ ਜਾਣਗੇ। ਆਪਾਂ ਤੇਰੇ ਮੰਮਾ ਨੂੰ ਮਿਲ ਕੇ, ਉਹਨਾਂ ਤੋਂ ਪਰਮਿਸ਼ਨ ਲੈ ਕੇ, ਉਹਨਾਂ ਦੀ ਨੌਲੇਜ ਕਰਕੇ, ਉਹ ਠੀਕ ਨੇ ਕਿ ਬਿਮਾਰ ਨੇ ਉਹ ਵੀ?
ਨਹੀਂ, ਠੀਕ ਠਾਕ।
ਉਹ ਵੀ ਨਾਲ ਜਾ ਸਕਦੇ ਨੇ ਆਪਣੇ?
ਨਹੀਂ।
ਕਿਉਂਕਿ ਹਸਪੀਟਲ ਤੇਰੇ ਨਾਲ ਜੇ ਰਹਿ ਪੈਣ ਉਹ।
ਨਹੀਂ ਜਾ ਸਕਦੇ।
ਨਹੀਂ ਜਾਣ। ਕੋਈ ਨਾ, ਕੋਈ ਗੱਲ ਨਹੀਂ, ਤੂੰ ਸਾਡੀ ਧੀ ਆ, ਮੇਰੀ ਬੇਟੀ ਨਾਲ ਆ, ਭੈਣ ਜੀ ਨਾਲ ਨੇ, ਮੇਰੀ ਸਿਸਟਰ ਨਾਲ ਆ।
ਉਹ ਦੇਖ ਬੇਟੇ, ਵੀਰ ਜੀ ਦੀ ਬੇਟੀ ਹੈ ਪਵਨਜੋਤ।
ਅਰੇ ਨਾ, ਇਹ ਮੇਰੀ ਡਾਟਰ ਆ। ਅਸੀਂ ਤੇਰੇ ਸਾਰੇ ਜਾਣੇ ਤੇਰੇ ਨਾਲ ਹੀ ਆ, ਹਨਾ? ਫਿਕਰ ਨਹੀਂ ਕਰਨੀ ਬਿਲਕੁਲ ਵੀ, ਪਰ ਆਪਾਂ ਤੇਰੇ ਮਦਰ ਨੂੰ ਜ਼ਰੂਰ ਮਿਲਣਾ, ਹਨਾ?
ਖੋਲ ਦੇਣਾ ਕਿ ਮੈਂ ਤਾਂ ਬਿਲਡਿੰਗ ਉਡਾਊਂਗਾ।
ਮਿੰਟਸ ਨੇ, ਅਸੀਂ ਤਾਂ ਉਹ ਦੇਖਣੀ ਹੈ। ਤੇਰੀਆਂ ਜਿਹੜੀਆਂ ਕੋਈ ਕਮੀਆਂ ਨੇ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਤੇਰੇ ਬ੍ਰਦਰ ਦੀ ਕਮੀ, ਕੋਈ ਵੀ ਘਰ ਦੀ ਤੇਰੀ ਸਮੱਸਿਆ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਅਸੀਂ ਤੇਰੀ ਹੈਲਪ ਕਰਨੀ ਹੈ ਤੈਨੂੰ ਠੀਕ ਕਰਨ ਲਈ, ਤੇਰੀ ਲਾਈਫ ਦੇ ਵਿੱਚ ਦੁਬਾਰਾ ਤੋਂ ਉੱਠ ਕੇ ਖੜੇ ਹੋਣ 'ਚ ਵੀ ਤੇਰੀ ਹੈਲਪ ਕਰਾਂਗੇ। ਇਕੱਲੀ ਇਹ ਨਹੀਂ, ਅਸੀਂ ਤੈਨੂੰ ਉਸ ਤੋਂ ਬਾਅਦ ਵੀ ਸਪੋਰਟ ਕਰਾਂਗੇ ਤਾਂ ਜੋ ਕੋਈ ਜੌਬ ਮਿਲ ਸਕੇ ਤੈਨੂੰ। ਤੂੰ ਜੌਬ ਕਰਨਾ ਚਾਹੁੰਦੀ ਹੈ ਕੋਈ?
ਹਾਂਜੀ।
ਤੈਨੂੰ ਕੋਈ ਜੌਬ ਦੇ ਇੱਥੇ ਕਰਾਂਗੇ। ਇੱਥੇ ਮੰਨ ਲਓ ਫੂਡ ਵੈਨ ਆ, ਤੈਨੂੰ ਜਿਵੇਂ ਦੱਸਿਆ ਜੀਰਕਪੁਰ ਧਨੰਜੇ ਕਰਕੇ ਭੈਣ ਜੀ ਨੇ, ਉਹ ਹੈ ਥਰਡ ਜੈਂਡਰ ਨੇ, ਮਤਲਬ ਉਹਨਾਂ ਨੂੰ ਆਯੁਸ਼ਮਾਨ ਖੁਰਾਣਾ ਨੇ, ਹਨਾ, ਬਸ ਉਹਨਾਂ ਦੇ।
I know her, I know her. वो जब फीमेल मतलब ट्रांसजेंडर नहीं थे, मेल थे, मैं तब से जानती हूँ उनको।
ਅੱਛਾ, ਓਕੇ,
यूनिवर्सिटी के टाइम से। इवन के उनसे आप पूछना, कभी बात करना कि कोमल को जानते हो, उसके साथ स्कूटी पे मनी माजरा जाते थे आप मिलने।
ਕਾਲ ਕਰ ਲਓ, ਮਿਲਦੇ ਆਪਾਂ ਉਹਨਾਂ ਨੂੰ।
ਪੁੱਛ ਲਓ ਉਹਨਾਂ ਨੂੰ, ਪੁੱਛ ਲਓ, ਉਹ ਮੈਨੂੰ ਅੱਛੀ
ਉਹਨਾਂ ਨੂੰ ਪੁੱਛੋ ਜੇ ਇੱਥੇ ਹੈਗੇ ਤਾਂ ਬੁਲਾ ਲੈਂਦੇ।
ਨਹੀਂ, ਉੱਥੇ ਹੀ ਨੇ, ਵੈਨ ਤੇ ਹੀ ਆ, ਮੇਰੇ ਹੁਣੇ
ਤਰ੍ਹਾਂ ਜਾਣਦੇ ਨੇ ਉਹ ਮੈਨੂੰ।
ਓਕੇ, ਆਪਾਂ ਜਾਂਦੇ ਹੋ ਕੇ ਚੱਲਦੇ ਉਹਨਾਂ ਕੋਲ, ਹਨਾ।
ਗੱਲ।
ਉਹ ਮੈਨੂੰ ਅੱਛੀ ਤਰ੍ਹਾਂ ਜਾਣਦੇ ਨੇ। ਉਹ ਜਦ ਮੇਲ ਸੀਗੇ, ਈਵਨ ਕਿ ਉਹਨਾਂ ਦੀ ਮਤਲਬ ਜਾਗਰੂਕ ਕਰਦੇ ਸੀ ਲੋਕਾਂ ਨੂੰ ਉਹ ਕਿਸੇ ਚੀਜ਼ ਬਾਰੇ, ਉਹਨਾਂ ਨੂੰ ਮੈਂ ਹੀ ਆਪਣੀ ਸਕੂਟੀ ਤੇ ਲੈ ਕੇ ਜਾਂਦੀ ਸੀ।
ਆਪਾਂ ਉਹਨਾਂ ਨੂੰ ਮਿਲ ਕੇ ਚੱਲਦੇ ਆ। ਹਾਂ ਹਾਂ ਹਾਂ, ਓਕੇ।
You can ask her.
ਉਹ ਕਿੰਨਾ ਸੋਹਣਾ Connection ਮਿਲ ਜਾਂਦਾ ਹੈ।
ਹਾਂ, ਉਹਨਾਂ ਨੇ ਹੀ ਦੇਖੋ ਹੈਲਪ ਕੀਤੀ ਹੈ ਉਹਨਾਂ ਦਾ ਹੀ ਫੋਨ ਹੈ, ਉਹਨਾਂ
ਮੈਂ ਦੱਸ ਰਹੀ ਹਾਂ, ਇਹ ਹੱਥ ਮੇਰਾ ਖਰਾਬ,
ਉਹਨਾਂ ਕਰਕੇ ਅਸੀਂ ਇੱਥੇ ਆਏ ਆ,
ਨੇ ਕਨੈਕਟ ਕੀਤਾ ਸਾਨੂੰ।
ਇਹ ਹੱਥ ਮੇਰਾ ਖਰਾਬ ਹੋ ਗਿਆ, ਨਹੀਂ ਤਾਂ ਬਹੁਤ ਲੋਕਾਂ ਦੀ ਹੈਲਪ ਕੀਤੀ ਹੈ ਮੈਂ ਵੀ ਆਪਣੇ ਟਾਈਮ 'ਚ। ਪੁੱਛ ਲਿਓ ਉਹਨਾਂ ਨੂੰ, ਸਾਰੇ ਜਾਣਦੇ ਆ ਮੈਨੂੰ।
ਔਰ ਤਦੀ ਸਾਰੇ ਲੋਕੀ ਤਾਂ ਹੀ ਤੇਰੇ ਨਾਲ ਖੜੇ ਨੇ ਨਾ।
ਤਾਂ ਹੀ ਤਾਂ ਪੁੱਤ ਅਸੀਂ ਤੇਰੇ ਕੋਲੇ ਆਏ। ਫਿਰ ਬਾਬਾ ਜੀ ਨੇ ਇਦਾਂ ਦੇ ਸਰਕਮਸਟੈਂਸਸ ਬਣਾਏ ਭਗਵਾਨ ਜੀ ਨੇ।
ਈਵਨ ਕਿ ਇੱਥੇ ਵੀ ਜਦ ਤੱਕ ਉਹਨਾਂ ਨੇ ਸਟਰਗਲ ਕੀਤਾ, ਉਹਨਾਂ ਨਾਲ ਸੀਗੀ ਮੈਂ। ਉਹਨਾਂ ਨੂੰ ਪੁੱਛਿਓ।
ਹਾਂ, ਆਹ ਵਾਸ਼ਰੂਮ ਵਗੈਰਾ ਉਹਨਾਂ ਨੇ ਬਣਵਾਏ ਆ ਨਾ ਇਹ।
ਹਾਂ, ਉਹਨਾਂ ਨੇ ਹੀ ਬਣਵਾਇਆ ਹੈ।
ਤੂੰ ਨਾ ਕੋਮਲ, ਤੇਰੀ ਸੱਟ ਲੱਗਣੀ ਵੀ ਇੱਕ ਵਰਦਾਨ ਬਣ ਗਈ। ਤੇਰੀ ਅੱਜ ਜਿਹੜੀ ਇਹ ਗੱਲ ਤੂੰ ਵਰਡ ਟੂ ਵਰਡ ਬੋਲ ਰਹੀ ਹੈ, ਇਹ ਬਹੁਤ ਸਾਰੇ ਲੋਕਾਂ ਲਈ ਇੱਕ ਮਤਲਬ ਮੈਸੇਜ ਹੋਊਗਾ।
ਮੈਂ ਪਹਿਲਾਂ ਸਮਝੀ ਨਹੀਂ ਧਨੰਜੇ, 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 ਮੈਂ ਸਮਝੀ ਨਹੀਂ, ਮੈਂ ਸਮਝੀ ਨਹੀਂ ਸਟਾਰਟਿੰਗ 'ਚ ਸਮਝ।
ਹੂੰ ਹੂੰ ਧਨ ਸਿੰਘ ਸੀ ਪਹਿਲਾਂ ਨਾਮ।
ਹਾਂ,
ਆ ਦੇਖ, ਆਹ ਕੋਮਲ ਹੈ, ਹੈ ਨਾ?
पहचान लिया।
ਪਹਿਚਾਨ ਲਿਆ।
कैसे कैसे हो, कैसे हो आप?
ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ।
उनको तो मैं जानती हूँ, बहुत पहले से जानती हूँ उनको तो मैं।
ਹੂੰ।
हाँ, हम इकट्ठे घूमते होते थे। हाथ में इंजरी हो गई।
ਤੁਹਾਨੂੰ ਮਿਲਾ ਕੇ ਲੈ ਕੇ ਜਾਂਦੇ ਭੈਣੇ, ਆਉਂਦੇ ਹਾਂ ਅਸੀਂ ਤੁਹਾਡੇ ਕੋਲੇ, ਇੱਥੇ ਫੂਡ ਵੈਨ ਤੇ ਆਉਂਦੇ ਤੁਹਾਡੇ ਕੋਲੇ।
हम कोमल के भाई हैं, आपके बेटा जी हैं, तो हम बच्ची की मदद के लिए आए हैं। आपको पता है ना बच्ची की क्या हालत है? हाथ में क्या हो गया था उसके?
जल गया।
जल गया था। कैसे? ओके। जो आपका छोटा बेटा है वो कहाँ पे? यहाँ अंदर में नशा करता है ज़्यादा, मारता भी है? कोई बात नहीं। आप ये कौन है?
मेरे ससुर जी।
ससुर हैं आप। आपकी पोत्री है वो, पोती है आपकी। तो हम उसको अभी लुधियाना लेके जाके वहाँ पे हॉस्पिटल में एडमिट करवाएंगे।
ठीक है सर, बड़ी मेहरबानी।
तो लुधियाना में हाँ, कोई बात नहीं, हमारी भी बेटी जैसी है मेरी।
ठीक हो जाएगा, बहुत कृपा। कोई सहारा नहीं देने वाला।
हाँ, कोई वो भी आपसे थोड़ा डर रही है, वो बेटा से डर रही है, तो मेरे को मारेगा। हम पूरा मदद करेंगे बाबा। हम उस बच्ची के लिए नहीं आए हैं, हम उस बच्ची के भविष्य के लिए आए हैं। उसका आगे का भविष्य है ना जो, वो तभी बनेगा।
हाँ, ठीक है। बहुत चिंता लगी।
ਦੇਖੋ ਜੀ, ਇਹ ਕੋਮਲ ਦਾ ਘਰ ਹੈ। ਕਿਸੇ ਟਾਈਮ ਕੋਮਲ ਨੇ ਪੈਨ ਦੇ ਨਾਲ ਇੱਥੇ ਕੋਮਲ ਲਿਖਿਆ ਹੋਇਆ ਵਾ। ਇਹ ਬੱਚੀ ਦੇ ਸੁਪਨੇ, ਇਸ ਘਰ ਦੇ ਵਿੱਚ ਕਿੰਨੇ ਸੁਪਨੇ ਹੋਏ ਲਏ ਹੋਣੇ ਨੇ ਬੱਚੀ ਨੇ, ਜਦੋਂ ਛੋਟੀ ਜੀ ਹੋਊਗੀ, ਸਕੂਲ ਜਾਂਦੀ ਹੋਊਗੀ, ਫਿਰ ਕਾਲਜ ਜਾਣ ਲੱਗੀ, ਫਿਰ ਯੂਨੀਵਰਸਿਟੀ ਜਾਣ ਲੱਗੀ।
नौकरी करेगी।
ਹਾਂਜੀ।
पढ़ लिख के नौकरी करेगी, पर क्या करे, मजबूर हो गई।
करेगी नौकरी, अब भी करेगी वो, अभी भी कुछ नहीं हुआ, भगवान अच्छा करेगा।
घर से बाहर नहीं निकलती, कह रही मेरा हाथ कट जाएगा, मैं मर जाऊंगी, मेरा पापा मर गया, मैं मर जाऊंगी, मर जाऊंगी।
राम जी ने हमें भेजा है, भगवान माता जी ने भेजा है हमें, उनकी कृपा से हम लोग आए हैं, हम आपके साथ हैं। वो हमारी भी बेटी है, ठीक है। बिल्कुल हड्डियां निकल गई हैं उसके हाथ।
हाँ, ये है, यहाँ से गला हुआ इसके, यहाँ से इतना बुरा हाल है इसका बहुत।
बहन जी, कितने टाइम से ऐसे है वो?
काफी साल हो गए मेरे ख्याल से इसको तो जाते ही है।
साल हो गए काफी ਜਾਂ?
हाँ जी, काफी साल से हो गया।
ਇੱਕ ਸਾਲ ਤੋਂ ਜ਼ਿਆਦਾ ਹੋ ਗਿਆ।
हाँ, पैर में भी हो गया तो जल गई थी।
ये तो पैर में जल गया था, इतना बुरा हो गया था, वो ठीक कराया इन्होंने, काफी वो हो गया इसको, बहुत ज्यादा इन्फेक्शन।
ਤੇ ਫਿਰ ਬੱਚੀ ਇਦਾਂ ਹੀ ਮਤਲਬ ਹੱਥ ਨੂੰ ਲੈ ਕੇ ਘੁੰਮ ਰਹੀ ਹੈ, ਇੱਕ ਸਾਲ ਤੋਂ ਉੱਪਰ ਹੋ ਗਿਆ।
घर के मतलब बहुत कंडीशन।
ਦੇਖੋ, ਡਰਦੀ ਪੀਜੀਆਈ ਜਾਂਦੀ ਨਹੀਂ, ਕਿਉਂਕਿ ਪੀਜੀਆਈ 'ਚ ਉਹਦਾ ਬ੍ਰਦਰ ਦੀ ਡੈਥ ਹੋ ਗਈ ਸੀਗੀ। ਉਹਦੇ ਦਿਮਾਗ 'ਚ ਇਹ ਸੀਗਾ ਵੀ ਮੇਰਾ ਬ੍ਰਦਰ ਪੀਜੀਆਈ ਵਾਲਿਆਂ ਨੇ ਮਾਰਤਾ, ਜਿਵੇਂ ਇੱਕ ਫੋਬੀਆ ਹੋ ਗਿਆ ਉਹਨੂੰ। ਤੇ ਪ੍ਰਾਈਵੇਟ 'ਚ ਜਾਣ ਲਈ ਉਹਦੇ ਕੋਲ ਇੰਨੇ ਪੈਸੇ ਨਹੀਂ ਕਦੇ ਇਕੱਠੇ ਹੋਏ ਵੀ ਉਹ ਪਲਾਸਟਿਕ ਸਰਜਰੀ ਕਰਾ ਸਕੇ ਜਾਂ ਉਹ ਗ੍ਰਾਫਟਿੰਗ ਕਰਾ ਸਕੇ ਆਪਣੇ ਹੱਥ ਦੀ। ਮਤਲਬ ਉਹ ਇੰਨਾ ਟਾਈਮ ਨਿਕਲ ਗਿਆ ਉਹਦੇ ਵਿੱਚ, ਹੱਡੀਆਂ ਨਿਕਲ ਗਈਆਂ ਹੱਥ ਦੀਆਂ ਵਿੱਚੋਂ, ਹਨਾ। ਤੇ ਉਹ ਬੱਚੀ ਜਿਹੜੀ ਪੜ੍ਹੀ ਲਿਖੀ ਸੀ, ਜਿਹੜੀ ਨੈਸ਼ਨਲ ਲੈਵਲ ਦੀ ਬਾਕਸਰ ਰਹੀ ਆ, ਜਿਹਨੇ ਐਮਏ ਕੀਤੀ ਆ, ਮਤਲਬ
काफी पढ़ी लिखी है वो, बहुत ज्यादा पढ़ी लिखी है।
नेशनल खेला है। उसके मेडल मुडल पड़े हैं घर पे कोई? दिखाइए, लाइए लाइए।
ਫੋਟੋ ਮੈਡਲ ਵਾਲੀ ਹੈ ਨਾ?
ਫੋਟੋ ਲੈ ਆਏ ਉਹਨਾਂ ਦੀ। ਆ ਜਾਈਏ ਆਪ। ਇਹਨਾਂ ਘਰਾਂ ਦੇ ਵਿੱਚ ਪੈਦਾ ਹੁੰਦੇ ਨੇ ਹੀਰੇ, ਇਹਨਾਂ ਘਰਾਂ ਦੇ ਵਿੱਚ ਪੈਦਾ ਹੁੰਦੇ ਨੇ।
ਇਹ ਰੁਕਣਾ।
ਇਨ ਇਹ ਵਾਲੀ ਫੋਟੋ ਜ਼ੂਮ ਕਰ ਲਓ ਇੱਕ ਵਾਰ।
ਦਾ ਹੀ ਆ ਸਰਟੀਫਿਕੇਟ ਉਹਦਾ ਹੈ ਨਾ।
ਇੱਥੇ ਆ ਵੀਸੀ ਆਫਿਸ ਲਿਖ 10 AM 30 ਮਈ 2024।
ਇੱਥੇ आपके साइन चाहिए हमें। हम इसको लेके चले हैं मनुष्यता की सेवा वहाँ पे एनजीओ में, जहाँ पे इसका ट्रीटमेंट होगा।
अच्छा अच्छा,
तो जहाँ पे आप हमें इजाज़त दीजिए कि हम इसका इलाज करा सकते हैं, है ना।
ठीक। हाँ हाँ, वो बिल्कुल ठीक।
दादाजी, आप भी फिक्र मत कीजिए, हम आपके लिए अच्छे के लिए जहाँ पे आए हैं, हम बुरा नहीं करेंगे। हमारी बेटी जैसी है वो, फिक्र मत कीजिए, ठीक है।
करेंगे, बात कर लिया कर, सब कर लिया कर, थोड़ी दिक्कत है, वो तो पूरा देखना कुछ नहीं बेटा, माड़ा मोटा तो होएगा, माड़ा मोटा हो गया तो खा लेंगे, खा लेंगे, कर लेंगे।
दर्द हो रहा है। रोटी कहाँ से खाओ बाबू?
कोई नहीं बेटा, ठीक हो जाएगा। जाना जाना जिंदगी में बहुत पड़ी है तुम्हारी मालक तुम्हें कह दे कभी
बापू, रो ना, रो मत, आपकी आंख खराब हो जाएगी।
ठीक है बाबू को ना रोआ, रोना नहीं, हिम्मत नहीं आते उसको बता, ठीक हो जाएगा।
इधर आओ, बात सुनो।
हाँ, बड़ी मेहरबानी होगी, इसका हाथ बचा
क्या नाम है तुम्हारा? है?
सनी।
सनी। सनी, क्या बात है, तुम छोड़ना चाहते हो ये एडिक्शन का, शराब वगैरह? आप ठीक होना चाहते हो? हम आपको भी रिहैब कर देते हैं, नशा छुड़वा देंगे आपका। छोड़ना चाहते हो आप? नहीं छोड़ना चाहते? कोई बात नहीं, ज़बरदस्ती कोई नहीं। यदि तुम छोड़ना चाहते हो तो हमारे साथ चल सकते हो आप। कोमल को भी हम लेके जा रहे हैं साथ में।
नहीं, उसका इलाज करा दो।
हैं?
उसका इलाज करा दो।
सनी मैडम जानता है क्या?
उसका इलाज करा दें, ठीक। और उसको क्या दिक्कत है इलाज के बिना? एक तो हाथ में दिक्कत है और
बस वही दिक्कत है।
ठीक, कोई एडिक्शन, कोई वो नशा? सच बताना है तुम्हें, क्योंकि उसने बताया हमें, जो तेरे को भी पता है। क्या है?
हाँ, ड्रग एडिक्ट है।
क्या ड्रग तो बहुत सी है, कौन सी
अब पता नहीं कौन सी लेती है, कौन सी नहीं।
लेती है? तुम कौन सी ड्रग लेते हो?
मैं सिर्फ दारू।
दारू पीते हो? छूटना नहीं चाहते? मर जाओगे बेटा एक दिन। तेरा भाई चला गया, पिताजी चले गए, अब तेरे पास इस घर के दादा की और मम्मी की और भाई की जिम्मेदारी तेरे ऊपर है सनी।
ये ठीक हो जाए बस।
नहीं, ये तो ठीक हो जाएगी। यदि तुम भी ठीक होना चाहते हो, साथ चलो हमारे, तेरा भी इलाज कराएंगे हम।
ये ठीक हो जाए, मैं तो अपना ठीक हो जाऊँ।
बेटा जाएगा, साथ में जाएगा।
मैं अभी कहीं नहीं जा रहा।
बेटा, तुम्हारा पैर देखो कितना खराब हो चुका है।
अरे कुत्ते ने काट लिया यार।
हाँ, फिर बेटा हलक जाओगे, खराब हो जाएगा। चलो मेरे साथ, तुम्हारा भी इलाज है।
नहीं
चलो भाई।
नहीं।
सनी, अच्छे के लिए बोल रहे हैं।
कोई बात नहीं, सब बाद में समझाते हैं।
हैं? ਇੱਕ ਬੇਟਾ, ਇਹਦੇ ਕੋਮਲ ਦੇ ਗੋਲਡ ਮੈਡਲ ਜਿਹੜੇ ਹੈਗੇ ਆ, ਉਹ ਦੇ ਸਕਦਾ ਸਾਨੂੰ ਲੱਭ ਕੇ? ਮਾੜੇ ਦਿਖਾ ਦੇ ਮਾੜੇ ਜਿਹੇ।
नहीं, मैंने रखे हुए, पता नहीं किधर।
मेडल तो इसके पास इतने सारे हैं।
ਉਹ ਕਹਿੰਦੇ ਤੈਨੂੰ ਪਤਾ। ਕੋਮਲ ਕਹਿੰਦੀ ਤੈਨੂੰ ਪਤਾ।
ये लड़ाइयाँ करता था, फेंक देता, इतने सारे मेडल हैं, पता नहीं कहाँ रखे हुए होंगे।
हाँ,
मैं कल ढूंढूंगी सर जो है ना।
ऊपर देखना से नहीं, वो लिफाफे में तो नहीं पड़े वो?
नहीं, इन्होंने रखे हुए हैं।
हाँ, उन्होंने रखे हैं, वही बोल रहे हैं ना।
ये देखो, इसका भाई था, सेकंड ईयर में सर पढ़ता था ये।
अच्छा, सेकंड ईयर में था जी।
हाँ जी। हाँ, सेकंड।
क्या नाम था इसका?
रोहित।
जी।
हाँ, ये पढ़ा लिखा है, इससे बात करो, करेगा।
रोहित, बड़ा भाई था कोमल का जो, उसकी फोटो है भाई।
कहाँ रखे हुए हैं?
तेरे को ऐसा नहीं लगता अभी इस घर को तुम्हारी ज़रूरत है, तुम्हारे दादा को ज़रूरत है बेटा सनी?
बहुत कुछ कर लिया अंकल मैंने तो।
अभी कितनी उम्र है बेटा?
होनी 25-26।
अभी तो बहुत कुछ करना है बेटा यार, छोड़ दो शराब यार।
छोड़े।
चलो फिर चलिए। तुम्हें कोई ऐतराज तो नहीं है?
ये भी जा रहा है।
इसको भी लेके जाना चाहते हैं, पूछिए, आप भेज दीजिए, हम इसको भी ले जाएंगे साथ में।
ओए सनी, इधर आ। क्या बात है, चल जा तू भी यार।
हाँ, मैं तो दारू छोड़ने, दारू क्या है?
बेटे, मेरी बात सुन, देखिए, एक रीस्टार्ट करने का लाइफ कोई मौका है दोबारा।
रिहैब हो जाएगा बेटा।
सारा कुछ खा लिया।
यदि नहीं छोड़ना होगा तो वापस आ जाना।
यार, ये बंदे यार तेरे फेवर में ही है यार, तुम्हारे घर के हालात सुधरेंगे, देखो कहाँ से कहाँ चले गए यार, हमारे सामने के बच्चे हो यार तुम यार, हमें भी दुख होता है देख के थोड़ा सा।
कोमल को थोड़ा हौसला मिलेगा बेटा, साथ चला
तू चल जा, वो तेरे से उसको थोड़ी सपोर्ट हो जाएगी मेंटली भी यार।
तेरे को कुछ होने नहीं देंगे, ये हमारा प्रॉमिस है। ए भाई, तू बिल्कुल ठीक हो जाएगा। सन्नी, चलो बेटा साथ में। दे दादाजी की बात मानो। देखो दादाजी क्या बोलते हो आप?
हम भी चले।
ना, मैं नहीं जा रहा।
दादाजी को भी साथ ले चलते हैं।
ये नहीं जाएगा सर।
बाबू, रोना नहीं, आगे पसीना नहीं आना चाहिए।
हाँ, आँख नहीं, आपकी आँख खराब हो जाएगी दादा।
रोना नहीं है, चिंता मत करो, आसमान।
चले।
चल आ जाना बेटे, आज चले जाओ।
आप माता जी चलोगे साथ में? आप लोग जाना चाहते हो एक जन साथ में, आप चलोगे?
अभी हम जाएंगे, उनको रोटी दवाई भी डालना।
नहीं, हम जबरदस्ती नहीं करेंगे, आपका मन होगा तो। नहीं तो ये यूनिवर्सिटी के स्टूडेंट हैं, आपको जैसे कल जाना होगा तो कल को ले जाएगा कोई आपको।
ठीक है, ठीक है।
ठीक है, तो क्योंकि उसको अकेली को वहाँ पे आप लोगों की सपोर्ट की ज़रूरत है।
ठीक है।
जब उसका वहाँ पे ट्रीटमेंट चलेगा तो आप लोगों के बहुत ज़रूरत पड़ेगी वहाँ पे। तो मैं तो यही विनती करता हूँ, आप साथ चलिए, गाड़ी है अभी। अभी नहीं जाना चाहते तो आप कल आ जाइए।
हम वापस चले जाएंगे।
कल तुम चले जाओ फिर।
तुम चलिए आप साथ में। हाँ।
पहन पहन लो।
हाँ, बाबा रह गए।
ਕੋਮਲ ਦੇ ਦਾਦਾ ਜੀ ਨਾਲ ਜਾਣ ਲਈ ਐਗਰੀ ਹੋ ਗਏ ਨੇ। ਉਹ ਕਹਿੰਦੇ ਮੈਂ ਨਾਲ ਚੱਲਦਾ ਵਾਂ। ਉਹਨਾਂ ਨੇ ਆਪਣੇ ਪੋਤਰੇ ਨੂੰ ਵੀ, ਸਨੀ ਨੂੰ ਬਹੁਤ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ, ਮਾਂ ਨੇ ਵੀ, ਅਸੀਂ ਵੀ, ਪਰ ਉਹ ਕਹਿੰਦਾ ਮੈਂ ਨਹੀਂ ਛੱਡਣੀ ਸ਼ਰਾਬ, ਵੀ ਤੁਸੀਂ ਉਹਨੂੰ ਲੈ ਜਾਓ ਬਸ। ਹੁਣ ਵੀ ਉਹ ਡਰਿੰਕ ਕੀਤੀ ਹੋਈ ਸੀ ਉਹਦੀ। ਇਸ ਤੋਂ ਵੱਡਾ ਬ੍ਰਦਰ ਇਹਨਾਂ ਦੋਨਾਂ ਭੈਣ ਭਰਾਵਾਂ ਦਾ ਜਿਹੜਾ ਰੋਹਿਤ ਆ, ਉਹਦੀ ਇੱਕ ਫੋਟੋ ਲੱਗੀ ਅੰਦਰ, ਡੈਥ ਹੋ ਚੁੱਕੀ ਆ। ਉਹਦੇ ਫਾਦਰ ਦੀ ਤੇ ਮਦਰ ਦੀ ਫੋਟੋ ਲੱਗੀ ਆ, ਪਾਪਾ ਦੀ ਵੀ ਡੈਥ ਹੋ ਚੁੱਕੀ ਆ। ਤੇ ਇਸ ਘਰ ਦੇ ਵਿੱਚ ਦਾਦਾ ਜੀ ਰਹਿੰਦੇ ਨੇ, ਮੁੰਨੀ ਲਾਲ ਜਾਦਵ। ਪਤਾ ਨਹੀਂ ਕਿੱਥੋਂ ਕਿਵੇਂ ਵਿਚਾਰਿਆਂ ਨੇ ਸੰਘਰਸ਼ ਕਰਕੇ ਛੋਟਾ ਜਿਹਾ ਇੱਕ ਘਰ ਬਣਾਇਆ ਹੋਇਆ। ਪਹਿਲਾਂ ਝੁੱਗੀ 'ਚ ਹੀ ਰਹਿੰਦੇ ਸੀ ਪਰਿਵਾਰ, ਤੇ ਹੁਣ ਬੱਚਿਆਂ ਤੇ ਉਮੀਦਾਂ ਸੀਗੀਆਂ ਵੀ ਮੇਰੇ ਤਿੰਨ ਪੋਤੇ ਪੋਤੀਆਂ ਵਾਂ। ਇਹਨਾਂ ਦੇ ਫਾਦਰ ਮਨਸਾ ਰਾਮ ਨੂੰ ਵੀ ਬੜੀਆਂ ਆਸਾਂ ਸੀ, ਮੇਰੇ ਤਿੰਨ ਬੱਚੇ ਨੇ, ਪੜ੍ਹਨਗੇ, ਲਿਖਣਗੇ, ਚੰਗੇ ਅਹੁਦਿਆਂ ਤੇ ਜਾਣਗੇ, ਇਸ ਘਰ ਦੀ ਗਰੀਬੀ ਖਤਮ ਹੋ। ਇੱਕ ਬੇਟਾ ਇਲਾਜ ਤੋਂ ਬਿਨਾਂ ਚਲਾ ਗਿਆ, ਇੱਕ ਬੇਟਾ ਸ਼ਰਾਬ ਦੇ ਨਾਲ ਆਪਣੀ ਜ਼ਿੰਦਗੀ ਨਰਕ ਬਣਾਈ ਫਿਰਦਾ। ਬੇਟੀ ਇਹਨਾਂ ਸਾਰਿਆਂ ਚੀਜ਼ਾਂ ਨੂੰ ਮੈਨੇਜ ਨਹੀਂ ਕਰ ਸਕੀ, ਆਪਣੀ ਲਾਈਫ ਨੂੰ ਹੀ ਉਹਨੇ ਇਸ ਹਾਲਾਤ 'ਚ ਕਰ ਲਿਆ। ਨਾ ਉਹ ਕੰਮ ਕਰ ਸਕਦੀ ਸੀ, ਨਾ ਉਹ ਇਕੱਲੀ ਇਸ ਘਰ ਨੂੰ ਚਲਾ ਸਕਦੀ ਸੀ। ਉਹਦੇ ਤੇ ਵੀ ਬਹੁਤ ਮਾੜੇ ਪ੍ਰਭਾਵ ਪਏ ਉਸ ਚੀਜ਼ ਦੇ, ਜੋ ਕਿ ਤੁਸੀਂ ਦੇਖੇ ਵੀ ਹੈ। Thank you ਬੇਟਾ, thank you ਭੈਣ ਜੀ। ਠੀਕ ਹੈ ਬ੍ਰਦਰ, ਠੀਕ ਹੈ ਮਾਨਵ ਜੀ, ਆਪ ਲੋਗੋਂ ਕਾ ਬਹੁਤ ਸ਼ੁਕਰੀਆ। ਚੰਗਾ ਗੁਰਦੀਪ, ਚੰਗਾ ਵੀਰੇ, thank you. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਸਟੂਡੈਂਟਸ ਦਾ ਬਹੁਤ ਧੰਨਵਾਦ ਵੀਰੇ, thank you, ਤੁਸੀਂ ਸਾਡੇ ਨਾਲ ਇੱਥੇ ਤੱਕ ਆਏ ਹੋ, ਸ਼ੁਕਰੀਆ। ਇਹ ਮਹੱਲੇ ਦਾ ਕੀ ਨਾਂ ਜੀ? ਡੱਡੂ ਮਾਜਰਾ ਕਲੋਨੀ 'ਚ ਖੜੇ ਹਾਂ ਜੀ ਅਸੀਂ ਇਸ ਟਾਈਮ। ਉਹ ਬੱਚੀ ਕੋਮਲ ਨੂੰ ਯੂਨੀਵਰਸਿਟੀ ਸਟੂਡੈਂਟ ਸੈਂਟਰ ਤੋਂ ਲੈ ਕੇ ਉਹਦੇ ਘਰ ਆਏ। ਡਿਪਰੈਸ਼ਨ ਚਲੀ ਗਈ, ਕੁਝ ਸਹੀ ਫੈਸਲੇ ਨਹੀਂ ਲੈ ਸਕੀ ਆਪਣੀ ਲਾਈਫ ਦੇ ਲਈ, ਤਾਂ ਉਹਦੇ ਫਲਸਰੂਪ ਜੋ ਤੁਸੀਂ ਦੇਖਿਆ ਉਹਦੀ ਹਾਲਤ ਕੀ ਬਣੀ ਹੋਈ ਹੈ। ਹੁਣ ਉਹਦੇ ਦਾਦਾ ਜੀ ਮੁੰਨੀ ਲਾਲ ਜਾਦਵ ਜੀ ਸਾਡੇ ਨਾਲ ਜਾ ਰਹੇ ਨੇ ਤੇ ਕੋਮਲ ਜਾਦਵ ਵੀ ਸਾਡੇ ਨਾਲ ਜਾ ਰਹੀ ਆ। ਅਸੀਂ ਉਹਨਾਂ ਨੂੰ ਲੈ ਕੇ ਸੁਪਨਿਆਂ ਦੇ ਘਰ ਜਾ ਰਹੇ ਹਾਂ hasanpur, ਉੱਥੇ ਬੱਚੀ ਦਾ ਟ੍ਰੀਟਮੈਂਟ ਹੋਊਗਾ। ਅਸੀਂ ਕੋਸ਼ਿਸ਼ ਕਰਾਂਗੇ ਅੱਗੋਂ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਕੋਮਲ ਦੇ ਅਗਲੇ ਆਉਣ ਵਾਲੇ ਭਵਿੱਖ ਦੇ ਵਿੱਚ ਵੀ ਅਸੀਂ ਕੋਈ ਉਹਦੀ ਹੈਲਪ ਕਰ ਸਕੀਏ, ਜਿੱਥੇ ਉਹ ਉੱਠ ਕੇ ਖੜੀ ਹੋ ਸਕੇ, ਦੁਬਾਰਾ ਕੋਈ ਜੌਬ ਕਰ ਸਕੇ, ਆਪਣੇ ਬੁੱਢੇ ਦਾਦਾ ਜੀ ਦੀ ਤੇ ਆਪਣੀ ਮਦਰ ਦੀ ਕੋਈ ਜ਼ਿੰਦਗੀ 'ਚ ਕੁਛ ਚੰਗਾ ਕਰ ਸਕੇ। ਇੱਥੇ ਸਾਡੇ ਨਾਲ ਯੂਨੀਵਰਸਿਟੀ ਸਟੂਡੈਂਟਸ ਦਾ ਮੈਮ ਜਿਹੜੇ ਸਾਡੇ ਨਾਲ ਆਏ, ਭੈਣ ਜੀ, ਸ਼ੁਕਰੀਆ ਉਹਨਾਂ ਦਾ ਬਹੁਤ ਬਹੁਤ।